ਇਹ ਉਹ ਮੋਟਰਸਾਈਕਲ ਮੰਗਾਇਆ ਜੀ ਘਰ ਦੇ ਵਿੱਚੋਂ, ਜਿਨ੍ਹਾਂ ਨੇ ਕੱਲ੍ਹ ਮਾਤਾ ਚਿੰਤਪੁਰਨੀ ਦਾ ਜਿਹੜਾ ਮੇਲਾ ਹੈ, ਇਸ ਟਾਈਮ ਚੱਲ ਰਿਹਾ, ਉਹਦੇ ਵਿੱਚ ਇਹਨਾਂ ਬੱਚਿਆਂ ਨੇ ਚੱਲਦੇ ਮੋਟਰਸਾਈਕਲ ਦੇ ਉੱਪਰ ਸੈਲਫੀਆਂ ਲੈ ਕੇ ਤੇ ਇਹਨਾਂ ਨੇ ਆਪਣੀ ਜਿਹੜੀ ਜਾਨ ਹੈ, ਉਹ ਖਤਰੇ ਵਿੱਚ ਪਾਈ ਹੈ। ਸਾਡੇ ASI Satnam Singh ji, ਇਹ ਸਵੇਰੇ ਤੜਕੇ ਤੇ ਗਏ ਆ, ਬਾਰਿਸ਼ ਹੁਣ ਵੀ ਪੈ ਰਹੀ ਹੈ, ਉਸ ਬਾਰਿਸ਼ ਵਿੱਚ ਜਾ ਕੇ ਇਹਨਾਂ ਬੱਚਿਆਂ ਨੂੰ ਲੈ ਕੇ ਆਏ ਆ। ਇਹ ਉਹੀ ਮੋਟਰਸਾਈਕਲ ਹੈ ਜੀ
4485 ਹੈ, 4085।
ਜਿਹਦੇ ਉੱਪਰ ਬੱਚੇ ਬੈਠ ਕੇ, ਬੱਚੇ, ਤਿੰਨ ਬੱਚੇ ਸੀਗੇ, ਟ੍ਰਿਪਲਿੰਗ ਕਰਕੇ ਇਹਨਾਂ ਨੇ ਗਲਤੀ ਕੀਤੀ ਹੈ। ਫਿਰ ਇਹਨਾਂ ਨੇ ਜਿਹੜਾ ਵਿਚਕਾਰ ਬੱਚਾ ਬੈਠਾ ਸੀਗਾ, ਉਹ ਚੱਲਦੇ ਮੋਟਰਸਾਈਕਲ ਦੇ ਉੱਪਰ ਖੜਾ ਹੋ ਕੇ ਸੈਲਫੀ ਲੈ ਰਿਹਾ ਸੀ। ਹਾਂ, ਜਿਹੜਾ ਬੱਚਾ ਖੜਾ ਸੀ, ਉਹ ਕੌਣ ਸੀਗਾ? ਤੁਸੀਂ ਸੀ ਸੈਲਫੀ ਲੈਂਦੇ? ਸੈਲਫੀ ਤੁਸੀਂ ਲੈਂਦੇ ਸੀ? ਤੁਸੀਂ ਚਲਾ ਰਹੇ ਸੀ? ਤੁਸੀਂ ਆਓਗੇ। ਇਹ ਵੀ ਇਸ ਬੱਚੇ ਨਾਲ ਅੱਗੇ ਆਓ, ਅੱਗੇ ਆਓ। ਤੁਸੀਂ ਬੇਟਾ ਪਿੱਛੇ ਬੈਠੇ ਸੀ? ਹਾਂ, ਤੁਸੀਂ ਬੇਟਾ ਆਪਣੀ ਜਾਨ ਖਤਰੇ 'ਚ ਪਾਈ ਹੈ। ਅਗਰ ਤੁਸੀਂ ਇੰਨੀ ਤੇਜ਼ ਮੋਟਰਸਾਈਕਲ ਤੇ ਗਿਰ ਜਾਓ, ਕੌਣ ਜ਼ਿੰਮੇਵਾਰ ਹੈ? ਠੀਕ ਹੈ, ਹੁਣ ਤੁਸੀਂ ਆਪਣੇ ਇਹਦੀ ਜਿਹੜੇ ਕਾਗਜ਼ ਪੱਤਰ ਹੈਗੇ ਆ, ਉਹ ਲੈ ਕੇ ਆਓ ਸਾਰੇ। ਆ ਲਓ ਜੀ, ਠੀਕ ਹੈ, ਇਹ ਤੁਹਾਡਾ ਗਿਫਟ ਹੈ ਤਿੰਨਾਂ ਦਾ ਹੀ। ਫੜ ਲਓ ਜੀ, ਅੱਗੇ ਤੋਂ ਗਲਤੀ ਨਹੀਂ ਕਰਨੀ, ਓਕੇ? ਤੁਸੀਂ ਸੰਗਤ ਦੇ ਰੂਪ ਚ ਆਏ ਹੋ, ਇਸ ਕਰਕੇ ਬੱਚਿਓ ਅਸੀਂ ਤੁਹਾਨੂੰ ਕੋਈ ਜ਼ਿਆਦਾ ਕਹਿਣਾ ਨਹੀਂ ਚਾਹੁੰਦੇ। ਅੱਗੇ ਤੋਂ ਨਹੀਂ ਕਰਨਾ, ਓਕੇ? ਜਾਓ। ਮੋਟਰਸਾਈਕਲ ਜਿਹੜਾ ਤੁਹਾਡਾ, ਇਹ ਬੰਦ ਕਰ ਦਿੱਤਾ, ਮੋਟਰਸਾਈਕਲ ਬੰਦ ਕਰ ਦਿੱਤਾ। ਇਹਦੀ RC ਵਗੈਰਾ ਲਿਆ ਕੇ ਦਿਖਾਓਗੇ ਤੇ ਫਿਰ ਤੁਹਾਨੂੰ ਮੋਟਰਸਾਈਕਲ ਮਿਲੇਗਾ। ਜਾ ਸਕਦੇ ਹੋ। ਬੱਚਿਓ, ਤੁਹਾਨੂੰ ਕੋਈ ਲੱਗਦਾ ਕਿ ਤੁਸੀਂ ਗਲਤੀ ਕੀਤੀ ਕੋਈ? ਬੋਲੋ।
ਅੱਗੇ ਤੋਂ ਗਲਤੀ ਨਹੀਂ ਕਰਾਂਗੇ।
ਹਾਂਜੀ?
ਅੱਗੇ ਤੋਂ ਗਲਤੀ ਨਹੀਂ ਕਰਾਂਗੇ ਤੇ ਬਾਕੀਆਂ ਨੂੰ ਵੀ ਕਹਾਂਗੇ ਕਿ ਏਦਾਂ ਦੀ ਗਲਤੀ ਨਾ ਕਰੋ।
ਬਾਕੀਆਂ ਨੂੰ ਕੀ ਕਹੋਗੇ?
ਏਦਾਂ ਦੀ ਗਲਤੀ ਨਾ ਕਰੋ, ਪੁਲਿਸ ਫੜ ਲੈਂਦੀ ਹੈ।
ਪੁਲਿਸ ਫੜ ਲੈਂਦੀ ਹੈ।
ਫੜ ਲੈਂਦੀ ਹੈ।
ਅੱਗੇ ਤੋਂ ਤੁਸੀਂ ਕਰੋਗੇ ਗਲਤੀ ਏਦਾਂ ਦੀ? ਪੱਕਾ?
ਹਾਂਜੀ।
ਬੱਚਿਓ, ਤੁਹਾਨੂੰ ਬਹੁਤ ਵਾਰੀ ਸਮਝਾਇਆ ਵੀ ਇਸ ਤਰ੍ਹਾਂ ਨਾ ਕਰੋ। ਤੁਸੀਂ ਚੱਲਦੇ ਮੋਟਰਸਾਈਕਲ ਦੇ ਉੱਪਰ ਸੈਲਫੀ ਲੈ ਰਹੇ ਹੋ, ਵੀਡੀਓ ਬਣਾ ਰਹੇ ਹੋ, ਤੁਹਾਡਾ ਮਾੜਾ ਜਿਹਾ ਵੀ ਧਿਆਨ ਉੱਕ ਜਾਵੇ ਤੇ ਤੁਹਾਡਾ ਫਿਰ ਰਹਿਣਾ ਕੀ ਹੈ? ਬੋਲੋ। ਠੀਕ ਹੈ, ਇਹ ਤੁਹਾਡਾ ਗਿਫਟ ਹੈ। ਗਿਫਟ ਤੁਹਾਡਾ ਜਿਹੜਾ ਤਿਆਰ ਕਰ ਲਿਆ, ਇਹ ਹੁਣ ਤੁਹਾਨੂੰ ਗਿਫਟ ਦੇ ਰਹੇ ਆ। ਤੇ ਹੁਣ ਜਦੋਂ ਅਗਲਾ ਮੇਲਾ ਆਉਣਾ ਮਾਤਾ ਜੀ ਦਾ, ਇਹਨੂੰ ਲੈਮੀਨੇਸ਼ਨ ਕਰਾ ਕੇ ਤੇ ਤੁਸੀਂ ਤਿੰਨਾਂ ਨੇ ਇਹਦੀ ਇੱਕ ਇੱਕ ਕਾਪੀ ਆਪਣੇ ਘਰ ਬਣਾ ਕੇ ਰੱਖ ਲੈਣੀ ਹੈ। ਜਦੋਂ ਅਗਲੀ ਵਾਰੀ ਮੇਲੇ ਤੇ ਜਾਣਾ, ਇਹਨੂੰ ਦੇਖ ਕੇ ਜਾਣਾ, ਠੀਕ ਹੈ? ਤੇ ਫਿਰ ਤੁਸੀਂ ਅੱਗੇ ਤੋਂ ਜਿਹੜੀ ਗਲਤੀ ਹੈ, ਇਹ ਗਲਤੀ ਨਹੀਂ ਕਰੋਗੇ। ਤੇ ਮੈਂ ਬਾਕੀ ਵੀ ਸੰਗਤ ਨੂੰ ਬੜੇ ਪਿਆਰ ਤੇ ਅਦਬ ਨਾਲ, ਅਦਬ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਦੇਖੋ, ਮੇਲੇ ਦੇ ਵਿੱਚ ਹੁੱਲੜਬਾਜ਼ੀ ਨਾ ਕਰੋ, ਸੰਗਤ ਬਹੁਤ ਜ਼ਿਆਦਾ ਹੈ। ਮਾਨਯੋਗ ਸ਼੍ਰੀ ਸੁਰਿੰਦਰ ਲਾਂਬਾ ਜੀ IPS SSP Hoshiarpur ਜੀ ਨੇ ਤੇ DC ਸਾਹਿਬ ਸ਼੍ਰੀਮਤੀ ਕੋਮਲ ਮਿੱਤਲ ਜੀ ਨੇ ਬਹੁਤ ਸਕੰਜਾ ਕੱਸਿਆ ਹੁੱਲੜਬਾਜ਼ਾਂ ਦੇ ਉੱਪਰ। ਪਲੀਜ਼ ਇਦਾਂ ਦੀ ਹੁੱਲੜਬਾਜ਼ੀ ਕਰਕੇ ਆਪਣੀ ਜਾਨ ਜਾਂ ਕਿਸੇ ਹੋਰ ਦੀ ਜਾਨ ਜਿਹੜੀ ਖਤਰੇ ਵਿੱਚ ਨਾ ਪਾਓ। ਤੇ ਜਿਹੜੀ ਬਾਕੀ ਰਹੀ ਲੰਗਰ ਦੀ ਗੱਲ, ਜਿਹੜਾ ਲੰਗਰ ਹੈ ਇਹ ਸ਼ਰਧਾ ਨਾਲ ਲਗਾਇਆ ਜਾਂਦਾ ਹੈ ਤੇ ਜਿਹੜੀ ਹੈਗੀ ਮਰਿਆਦਾ ਉਹਦੇ ਨਾਲ ਇਹ ਛਕਿਆ ਜਾਂਦਾ। ਦੇਖੋ, ਇੰਨੀ ਸ਼ਰਧਾ ਨਾਲ ਲੰਗਰ, ਇੰਨੇ ਇੰਨੇ ਵਧੀਆ ਪਕਵਾਨ ਜਿਹੜੇ ਆ ਸੰਗਤ ਵਾਸਤੇ ਸ਼ਰਧਾਵਾਨ ਲੋਕਾਂ ਨੇ ਲਾਏ ਆ। ਤੇ ਜਿਹੜਾ ਇਹਨੂੰ ਜਦੋਂ ਮਰਿਆਦਾ 'ਚ ਖਾਣਾ, ਉਹ ਖਾਣ ਦੀ ਕੀ ਮਰਿਆਦਾ, ਜਿੰਨੀ ਕੁ ਮੈਨੂੰ ਪਤਾ ਤੁੱਛ ਜਿਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਜਿੰਨਾ ਚਿਰ ਤੁਸੀਂ ਲਾਈਨ ਦੇ ਵਿੱਚ ਲੱਗੇ ਹੋ, ਤੁਸੀਂ ਬੋਲਣਾ ਨਹੀਂ, ਸ਼ੋਰ ਨਹੀਂ ਕਰਨਾ। ਲਾਈਨ ਜਿਹੜੀ ਹੈ ਉਹ ਸੜਕ ਦੇ ਥੱਲੇ ਲਾਉਣੀ ਹੈ ਲੰਗਰ ਲੈਣ ਵਾਸਤੇ। ਜਦ ਤੱਕ ਤੁਹਾਡੀ ਵਾਰੀ ਨਹੀਂ ਆਉਂਦੀ, ਤੁਸੀਂ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਆਪਣੇ ਮਨ ਦੇ ਵਿੱਚ ਬੋਲਦੇ ਬੋਲਦੇ ਉੱਥੋਂ ਪਲੇਟ ਲਓ, ਥਾਲੀ ਲਓ, ਲੰਗਰ ਪਵਾਓ, ਖਾਓ। ਆਰਾਮ ਨਾਲ ਖਾ ਕੇ ਲੰਗਰ, ਤੇ ਜਿਹੜੇ ਖਾਲੀ ਬਰਤਨ ਆ, ਖਾਲੀ ਬਰਤਨ ਜਿਹੜੇ ਆ ਜੋ ਡਸਟਬਿਨ ਉੱਥੇ ਸੇਵਾਦਾਰਾਂ ਨੇ ਲਾਏ ਆ, ਉਹਦੇ ਵਿੱਚ ਸੁੱਟ ਕੇ ਫੇਰ ਜਾਓ ਤੇ ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਆਪਣੀ ਜਿਹੜੀ ਯਾਤਰਾ ਇਹ ਪੂਰੀ ਕਰੋ। ਅਸੀਂ ਵੀ ਮਹਾਂਮਾਈ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਹਾਂਮਾਈ ਤੁਹਾਡੀ ਮਨੋਕਾਮਨਾ ਪੂਰੀਆਂ ਕਰੇ ਤੇ ਤੁਹਾਡੀ ਇਹ ਜਿਹੜੀ ਯਾਤਰਾ ਤੁਹਾਡੀ ਹੈ ਇਹ ਸਫਲ ਹੋਵੇ। ਅੱਜ ਬਾਰਿਸ਼ ਦਾ ਮੌਸਮ ਹੈ, ਪਲੀਜ਼ ਕੋਈ ਵਹੀਕਲ ਤੇਜ਼ ਨਾ ਚਲਾਵੇ, ਆਰਾਮ ਦੇ ਨਾਲ ਚਲਾਓ। ਤੇ ਵਹੀਕਲ ਜੇ ਕਿਤੇ ਖੜਾ ਵੀ ਕਰਨਾ ਪੈਂਦਾ ਤੁਹਾਨੂੰ ਲੰਗਰ ਖਾਣ ਵਾਸਤੇ, ਤੇ ਇੱਕ ਸਾਈਡ ਦੇ ਉੱਪਰ ਖੜਾ ਕਰਕੇ ਵਹੀਕਲ ਤੇ ਫੇਰ ਜਿਹੜਾ ਲੰਗਰ ਹੈ ਛਕੋ। ਪ੍ਰਮਾਤਮਾ ਤੁਹਾਡੀ ਯਾਤਰਾ ਜਿਹੜੀ ਹੈ ਸਫਲ ਕਰੇ। ਜੈ ਮਾਤਾ ਦੀ।